ਤੇ ਉਹਦੇ ਮੈਨੂੰ ਐ ਪੈ ਹੋਇਆ ਦੌਰਾ ਪੈ ਗਿਆ ਮੈਨੂੰ ਐ ਹੋ ਗਿਆ ਉਹਨੂੰ।
ਅੱਛਾ।
ਤੇ ਫਿਰ ਮੈਂ ਜੋ ਚੱਕਿਆ ਮੈਂ ਪੱਗ ਲਾਤੀ ਉਹਦੀ।
ਹਾਂ।
ਜੋ ਪੱਗ ਲਾਤੀ ਫਿਰ ਗੋਲੀ ਉਹਦਾ ਐਡਾ ਵਿਚਾਰੇ ਦੇ ਉਹ ਜ਼ਖਮ ਐਡਾ ਗੋਲੀ ਦੀ ਆ।
ਕਿੱਥੇ ਆ ਬਾਈ?
ਮੁੰਡੇ ਲੈ ਗਏ ਜੀ ਹਾਂ।
ਸਾਰੇ ਟਰੈਕਟਰਾਂ ਦਾ ਡੀਜ਼ਲ ਕੱਢ ਕੇ ਭੰਨ ਤੋੜ ਤੇ ਸਾਰਾ ਕੁਛ ਆ ਪ੍ਰੂਫ ਉੱਥੇ ਇੱਥੇ ਮਾਰੀਆ ਪਾੜਤਾ ਸਾਰਾ ਕੁਛ।
ਦੋ ਮੁੰਡੇ ਲੈ ਕੇ ਜਾ ਕੇ ਜੀ।
ਬਾਹਰ ਗਿਆ ਬਾਈ ਸਿਰ ਤੇ ਆ ਗਈ।
ਡੈਥ ਹੋ ਗਈ ਵੀਰੇ ਉਹਦੀ ਨਾਲ ਦੀ ਨਾਲ ਡੈਥ
ਨਾਲ ਨਾਲ ਦੀ ਨਾਲ ਡੈਥ ਹੋ ਗਈ ਉਹਦੀ ਦੇਖੋ।
ਦੋ ਮਿੰਟਾਂ 'ਚ ਡੈਥ ਹੋ ਗਈ ਉਹਦੀ।
ਆਪਣੇ ਚਾਰ ਮੁੰਡਿਆਂ ਨੂੰ ਬੋਰੀ ਚ ਪਾ ਕੇ ਲੈ ਗਏ।
ਹਾਂ।
ਇੱਕ ਇੱਕ ਤਾਂ ਉਹਦੇ ਵਿੱਚੋਂ ਮਰ ਗਿਆ ਤਿੰਨ ਇਹ ਐ ਨਾਲ ਵੀ ਕੁੱਟ-ਕੁੱਟ ਕੇ ਗਾਹਾਂ।
ਕੀ ਕੁਛ ਵੱਜਿਆ ਬਾਈ?
ਗੋਲੀ ਮਾਰੀ ਯਾਰ।
ਹੈ ਜੀ ਇਹਨਾਂ ਨੇ ਵੀਰੇ।
ਹਾਂ।
ਗੋਲੀ ਮੇਰੇ ਨਾਲ ਖੜਾ ਸੀ ਉਹ ਮੁੰਡਾ।
ਹਾਂ।
ਤੇ ਉਹਦੇ ਮੈਨੂੰ ਐ ਪੈ ਹੋਇਆ ਦੌਰਾ ਪੈ ਗਿਆ ਮੈਨੂੰ ਐ ਹੋ ਗਿਆ ਉਹਨੂੰ।
ਅੱਛਾ।
ਤੇ ਫਿਰ ਮੈਂ ਜੋ ਚੱਕਿਆ ਮੈਂ ਪੱਗ ਲਾਤੀ ਉਹਦੀ।
ਹਾਂ।
ਜੋ ਪੱਗ ਲਾਤੀ ਫਿਰ ਗੋਲੀ ਉਹਦਾ ਐਡਾ ਵਿਚਾਰੇ ਦੇ ਉਹ ਜ਼ਖਮ ਐਡਾ ਗੋਲੀ ਦੀ ਆ।
ਕਿੱਥੇ ਆ ਬਾਈ?
ਉਹਦਾ ਡੈਥ ਹੋ ਗਈ ਵੀਰੇ ਐਂਬੂਲੈਂਸ ਲੈ ਗਏ।
ਐਂਬੂਲੈਂਸ ਚ ਲੈ
ਨਹੀਂ ਜ਼ਖਮ ਉਹਦੇ ਕਿੱਥੇ ਆ?
ਸਿਰ 'ਚ ਵੀਰੇ।
ਪਿੱਛੇ ਮਾਰੀ।
'ਚ। ਅੱਛਾ।
ਇਹ ਬਾਈ ਪਹਿਲਾਂ ਤਾਂ ਸਿੱਟਦੇ ਆ ਬੰਬ।
ਇਹ ਸਿੱਧੀਆਂ ਗੋਲੀਆਂ ਮਾਰਦੇ ਨੇ ਵੀਰੇ।
ਸਿੱਧੀਆਂ ਗੋਲੀਆਂ ਪਹਿਲਾਂ ਸਿੱਟਦੇ ਆ ਬੰਬ।
ਪਿਸਟਲ ਦੀਆਂ ਸਿੱਧੀਆਂ ਗੋਲੀਆਂ ਮਾਰਦੇ
ਪਹਿਲਾਂ ਸਿੱਟ ਦਿੰਦੇ ਆ ਉਹ ਬੰਬ ਜਮਾਨ ਕੇ ਵਿੱਚ ਦੀ ਗੋਲੀਆਂ ਚਲਾ ਦਿੰਦੇ ਆ। ਹਾਂ ਵਿੱਚ ਜਾਣ ਕੇ ਇਹਨਾਂ ਨੂੰ ਐਂ ਪਤਾ
15 ਬੋਰ ਤੇ ਚਲਾਉਂਦੇ ਨੇ ਫੇਰ ਬਈ।
ਵੀ ਦੂਰ ਵਾਲੇ ਚਲਾਉਂਦੇ ਸੀ ਉਹ ਬਾਹਲੀ ਦੂਰ ਖੜੇ ਸੀ ਨਾਲੇ।
ਕਰਕੇ ਕਰਾ
ਐਦੂ ਬਾਅਦ ਗੋਲੀਆਂ ਚਲਾ ਦਿੰਦੇ ਆ। ਉਹ ਕੀ ਕਰਨੇ ਗੱਠਾਂ ਚੱਕੀ
ਵਿੱਚ ਇਹਨਾਂ ਨੇ ਆਪਦੇ ਬੰਦੇ ਛੱਡ ਰੱਖੇ ਨੇ ਵੀਰੇ ਆਪਦੇ ਰੋੜੇ ਰਾੜੇ ਮਾਰਦੇ ਨੇ ਵਿੱਚ ਇਹ ਨਹੀਂ ਪਤਾ ਉਹੀ ਫਾਇਰ ਮਾਰ ਕੇ ਜਾਂਦੇ ਹੋਣ।
ਫਾਇਰ ਬਾਈ
ਧੂਏ ਦੇ ਵਿੱਚ ਲਾ ਲਓ ਪੱਕੇ ਫਾਇਰ ਮਾਰਦੇ ਨੇ ਇਹ। ਆਪਦੇ ਬੰਦੇ ਆਰਐਸਐਸ ਦੇ ਬੰਦੇ ਛੱਡ ਰੱਖੇ ਨੇ ਇਹਨਾਂ ਨੇ ਵਿੱਚ। ਤੇ ਹੁਣ ਅਸੀਂ ਖੜੇ ਆਂਗੇ ਸਾਨੂੰ ਆਪਾਂ ਖੜੀ ਆ ਲਾ ਲਓ ਐ ਨਹੀਂ ਪਤਾ ਵਿੱਚ ਐ ਨਹੀਂ ਪਤਾ ਕਿਹੜਾ ਕੋਈ ਕਾਰਸਤਾਨੀ ਕਰਕੇ ਕੋਈ ਲਾ ਲਓ।
ਠੀਕ ਆ।
ਹੁਣ ਆਪਣੇ ਕੋਲ ਤਾਂ ਆਹ ਡਾਂਗ ਆ ਬਈ ਉਹਨਾਂ ਕੋਲ ਹਥਿਆਰ ਆ ਹੁਣ ਕੀ ਕਰ ਸਕਦੇ ਆ।
ਸਾਡਾ ਰਾਹ ਛੱਡ ਦੇਣ ਅਸੀਂ ਵਗ ਜਾਂਗੇ ਟੱਪ ਕੇ ਸਾਨੂੰ ਲੋੜ ਹੀ ਨਹੀਂ ਵੀਰੇ ਯਾਰ।
ਉਹ ਫਿਰਦੇ ਆ ਦੇਖੋ ਜੀ, ਉਹ ਫਿਰਦੇ ਆ ਸਾਰੇ। ਕੋਈ ਹੱਲ ਨਹੀਂ ਹੁੰਦਾ ਜੀ।
ਟਰੈਕਟਰ ਲੈਣ ਆਇਆ ਸੀ ਵੀਰੇ ਟਰੈਕਟਰ ਜਿਹੜਾ ਉੱਥੇ ਖੜਾ ਹੈਗਾ ਨਾ ਉਹਨਾਂ ਨੇ ਭੇਜਿਆ ਸੀਗਾ।
ਹਾਂ।
ਉਧਰ ਗੋਲੀ ਮਾਰੀ ਇਹਨਾਂ ਨੇ ਉਹ ਟਰੈਕਟਰ ਲੈਣ ਨਹੀਂ ਆਏ ਸੀ ਉਧਰ ਗੋਲੀ ਚੱਕ ਲੈਂਦਾ।
ਇੱਥੇ ਮਾਰੀਆ ਬਾਈ ਗੋਲੀ ਆ ਸਾਰਾ ਪਾੜ ਤਾਂ ਉਧਰ ਲੈ ਕੇ ਚੱਕ ਕੇ ਮੁੰਡਾ ਗਿਆ ਮਰ। ਉੱਥੇ ਬਾਈ ਖੇਤਾਂ 'ਚ ਖੜਾ ਤੀਆ ਸਾਹਮਣੇ।
ਹਾਂ ਖੇਤਾਂ ਜਾ ਕੇ ਲਿਆਣੇ ਵੀਰੇ
ਖੇਤਾਂ ਤੋਂ ਚੱਕ ਕੇ ਲਿਆਂਦਾ 12 ਬੋਰ ਦੀ ਗੋਲੀ ਆ।
12 ਬੋਰ ਦੀ ਗੋਲੀ ਹੈਗੀ।
ਸਾਰਾ ਪ੍ਰੂਫ ਉੱਥੇ ਇੱਥੇ ਮਾਰੀਆ ਪਾੜਤਾ ਸਾਰਾ ਕੁਝ
ਬਾਹਰ ਗਿਆ ਬਾਈ ਸਿਰ ਤੇ ਆ ਗਈ।
ਡੈਥ ਹੋ ਗਈ ਵੀਰੇ ਉਹਦੀ ਨਾਲ ਦੀ ਨਾਲ ਡੈਥ
ਨਾਲ ਨਾਲ ਦੀ ਨਾਲ ਡੈਥ ਹੋ ਗਈ ਉਹਦੀ ਦੇਖੋ।
ਦੋ ਮਿੰਟਾਂ 'ਚ ਡੈਥ ਹੋ ਗਈ ਉਹਦੀ।
ਆ ਦੇਖ ਆ ਬਰਸਟ ਮਾਰਦੇ ਆ 12 ਬੋਰ
ਆ ਮਾਰਦੇ
ਇਹ ਦੇਖੋ ਇਹ ਗੋਲੀਆਂ 12 ਬੋਰ ਦੀਆਂ
ਮਾਰਦੇ ਨੇ।
ਆ ਮਾਰਦੇ ਆ ਬਾਈ ਯਾਰ।
ਇੰਡੀਆ ਦਾ ਹਿੱਸਾ ਹੈ ਪੰਜਾਬ ਕਹਿੰਦੇ ਆਹ ਦੇਖ ਲਓ ਹੁਣ।
ਉਹ ਟਰੈਕਟਰ ਦਿਖਾ ਵੀਰੇ
ਆਹ ਦੇਖ ਲਓ ਬਾਈ।
ਉਹ ਟਰੈਕਟਰ ਦੇਖੋ ਬਾਈ।
ਆਹ ਦੇਖ ਲਓ ਆਹ ਦੇਖੋ ਬਾਈ ਕਿਸਾਨਾਂ ਕੋਲੇ ਕੋਈ ਸੰਦ ਨਹੀਂ ਹੈਗੇ ਕਿਸਾਨਾਂ ਕੋਲੇ ਕੁਝ ਨਹੀਂ ਆਹ ਦੇਖੋ।
ਪਾੜਾ ਕਰਦੇ ਨੇ ਟਰੈਕਟਰ ਨੂੰ ਭੈਣ ਚੋਂ ਪੁੱਛਣ ਵਾਲਾ।
ਇੱਕ ਤਾਂ ਉਹਨਾਂ ਨੇ ਬੰਦਾ ਮਾਰਤਾ।
ਹਾਂ।
ਬੰਦਾ ਮਾਰਤਾ। ਛੇ ਆਪਣੇ ਨੌਜਵਾਨ ਉਹ ਮੁੰਡੇ ਚੱਕ ਕੇ ਉਧਰ ਲੈ ਗਏ।
ਅੱਛਾ।
ਛੇ ਜਵਾਨ ਆਪਣੇ ਉਧਰ ਲੈ ਗਏ।
ਆਹ ਦੇਖ ਸਕਦੇ ਹੋ ਦੋਸਤੋ ਆਹ ਦੇਖ ਸਕਦੇ ਹੋ ਆਹ ਬੈਠਾ ਆਹ ਕਾਰਤੂਸ ਚੱਲੇ ਨੇ ਬਈ ਆਹ ਆਹ ਕਾਰਤੂਸ ਚੱਲੇ ਨੇ ਅੱਜ ਫੇਰ। ਆਹ ਦੇਖ ਲਓ ਬਾਈ।
ਆਹ ਕਾਰਤੂਸ ਚੱਲੇ ਨੇ ਬਾਈ। ਆਹ ਕਾਰਤੂਸ ਚੱਲੇ ਨੇ ਬਾਈ ਆਹ ਦੇਖੋ। ਆਹ ਦੇਖ ਸਕਦੇ ਆ। ਇਹਦੇ ਨਾਲ ਇੱਕ ਮੁੰਡਾ ਮਰ ਗਿਆ ਬਾਈ ਇਹਦੇ ਨਾਲ। ਆਹ ਦੇਖ ਸਕਦੇ ਹੋ ਬਾਈ।
ਪੱਕੇ ਰੌਂਦ ਮਾਰ ਰਹੇ ਨੇ ਹਨਾ ਬਾਈ?
ਹੂੰ। ਤੇ ਦੇਖ ਸਕਦੇ ਹੋ ਬਾਈ। ਤੇ
ਆਰ ਪਾਰ ਦੀ ਲੜਾਈ ਆ ਹੁਣ ਨੀ ਆਰ ਪਾਰ ਦੀ ਲੜਾਈ ਆ ਹੁਣ ਨੀ।
ਮੁੰਡਾ ਮਾਰਤਾ। ਹੂੰ, ਦੇਖ ਲਓ ਬਾਈ ਓਏ। ਆਹ ਦੇਖ ਲਓ ਜ਼ਖਮੀ। ਆਹ ਦੇਖ ਲਓ ਬਾਈ ਟਾਂਕੇ ਲੱਗਣ ਲੱਗ ਰਹੇ ਨੇ ਓਏ। ਆਹ ਦੇਖ ਲਓ ਬਾਈ ਉਹ ਨੁਕਸਾਨ।
ਜਮਾਂ ਜ਼ਮੀਰ ਮਰ ਗਈ।
ਆਹ ਸੰਦਾਂ ਦਾ ਕੀ ਕਸੂਰ ਸੀ ਬਾਈ? ਆਹ ਦੇਖ ਲਓ ਬਾਈ ਓਏ।
ਕਮਾਲ ਦੀ ਗੱਲ ਆ ਸਟੀਅਰਿੰਗ ਵੀ ਤੋੜਤਾ।
ਆਹ ਦੇਖ ਲਓ ਬਾਈ। ਹੂੰ। ਆਹ ਦੇਖ ਲਓ ਤੇਲ ਬਾਈ ਓਏ। ਆਹ ਸੰਦਾਂ ਦਾ ਕੀ ਆਹ ਸੰਦ ਤਾਂ ਨਹੀਂ ਲੜਦੇ ਹੈਗੇ। ਆਹ ਦੇਖ ਲਓ ਬਾਈ ਓਏ ਆਹ ਸੰਦਾਂ ਦਾ ਕੀ ਕਸੂਰ ਸੀਗਾ ਆਹ ਸੰਦਾਂ ਦਾ। ਜੇ ਲੜਾਈ ਲੜਨੀ ਆ ਬਾਈ ਆਰ ਪਾਰ ਦੀ। ਆਹ ਦੇਖ ਲਓ ਬਾਈ ਓਏ ਨਵੇਂ ਟਰੈਕਟਰ। ਜਮਾਂ ਨਵੇਂ ਟਰੈਕਟਰ ਬਾਈ ਆਹ ਦੇਖੋ ਡੀਜ਼ਲ ਆ ਬਾਈ ਆਹ ਸਾਰਾ ਜਿਹੜਾ ਪਾਣੀ ਦੇਖਦੇ ਹੁੰਦੇ ਆ।
ਆਹ ਦੇਖ ਲਓ ਬਾਈ ਉਹ ਗੱਡੀ। ਆਹ ਦੇਖ ਲਓ ਬਾਈ ਓਏ। ਹਾਂ ਦੇਖ ਲਓ ਬਾਈ, ਸਾਰੀ ਗੱਡੀ ਖਤਮ ਕਰਤੀ, ਆਹ ਟਰੈਟ ਖਤਮ ਕਰਤਾ 1 2 3 ਤਿੰਨ ਟਰੈਟ ਬਾਈ, ਚੌਥਾ ਉਹ ਟਰੈਟ ਆ। ਚੌਥਾ ਉਹ ਟਰੈਟ ਖਤਮ ਕਰਤਾ ਬਾਈ, ਉਹ ਖੜਿਆ ਇੱਕ ਉਹ ਖੜ੍ਹਾ, ਪੰਜਵਾਂ, ਛੇਵਾਂ ਆਹ ਦੇਖ ਲਓ ਬਾਈ, ਆਹ ਟਰੈਟ ਖਤਮ ਕਰਤਾ 6 ਸੱਤਵਾਂ ਆਹ ਟਰੈਕਟਰ ਵੀ ਜਮੀ ਖਤਮ ਕਰਤਾ, ਠੀਕ ਆ। ਤੇ ਆਹ ਟੈਂਕੀ ਬਾਈ, ਆਹ ਦੇਖ ਲਓ, ਆਹ ਦੇਖ ਲਓ ਬਾਈ, ਇਹ ਅੱਠਵਾਂ ਆਹਾ ਬਾਈ, ਅੱਠਵਾਂ ਆਹ ਟਰੈਟ ਖਤਮ ਕਰਤਾ ਜਮੀ, ਨੌਵਾਂ ਆ ਬਾਈ, 10 ਟਰੈਟ ਜਮੀ ਖਤਮ ਕਰਦੇ ਨੌ, ਆਹ ਗੱਡੀ ਬਾਈ 11ਵੀਂ, ਆਹ 12ਵੀਂ, ਬਾਕੀ ਬਾਈ ਹੋਰ ਸੰਦ ਨੇਗੇ 10 15 20 ਟਰੈਕਟਰ, 15 20 ਗੱਡੀਆਂ ਬਾਈ ਫੱਟੜ ਕਰਤੀਆਂ। ਆਹ ਦੇਖ ਲਓ, ਆਹ ਦੇਖ ਲਓ ਬਾਈ ਓਏ, ਆਹ ਚੀਜ਼ਾਂ ਨਾਲ ਕੀ ਹੋਆ ਦੇਖ ਲਓ।
ਮੁੰਡੇ ਵੀ ਲੈ ਕੇ ਜਾ ਕੇ ਉਹ ਟਰਾਲੀ ਚੋਂ ਦੋ ਟਰਾਲੀ 'ਚ ਮੁੰਡੇ ਲੈ ਕੇ ਜਾ ਕੇ ਉਹ ਟਰਾਲੀ 'ਚ ਆਹ ਪਿੱਛੇ ਟਰਾਲੀ 'ਚ ਉਹ ਝੰਡੇ ਵਾਲੀ 'ਚ ਜੀ ਦੋ ਮੁੰਡੇ ਲੈ ਗਏ ਜੀ ਹਾਂ
ਕਿਹੜੇ ਕਿਹੜੀ ਟਰਾਲੀ ਚੋਂ ਬਾਈ? ਦੋ ਮੁੰਡੇ ਲੈ ਕੇ ਗਏ।
ਚੱਕ ਕੇ ਸਾਰੇ ਟਰੈਕਟਰਾਂ ਦਾ ਡੀਜ਼ਲ ਕੱਢ ਕੇ ਭੰਨ ਤੋੜ ਤੇ ਉਰੇ ਆ ਕੇ
ਦੋ ਮੁੰਡੇ ਲੈ ਕੇ ਜਾ ਕੇ ਜੀ ਗੱਡੀ ਸਾਰੀ ਖਤਮ ਕਰਤੀ ਬੈਗ ਬਿਸਤਰੇ ਥੱਲੇ ਡਿੱਗੇ ਖਤਾਨਾ ਚ ਜੀ ਉਹਨਾਂ ਨੇ।
ਮੁੰਡੇ ਲੈ ਗਏ ਨੇ ਬਾਈ ਚੱਕ ਆ ਬਾਈ, ਜਿਵੇਂ ਦੱਸਦੇ ਨੇ, ਦੇਖ ਲਓ ਓਏ। ਓਏ ਸੰਦਾਂ ਦਾ ਕੀ ਕਸੂਰ ਤੀ ਆ ਓਏ, ਸੰਦਾਂ ਨਾਲ ਸੰਦਾਂ ਨਾਲ ਥੋੜੀ ਇਹ ਇਹ ਨਾ ਮਾਰਦੇ ਨੇ ਸੰਦ, ਨਾ ਕਿਸੇ ਨੂੰ ਆ- ਨੁਕਸਾਨ ਪਹੁੰਚਾਉਂਦੇ ਨੇ, ਖੇਤੀ ਵਾਲੇ ਸੰਦ ਨੇ ਬਾਈ, ਆਹ ਦੇਖ ਲਓ ਓਏ।